ਅੱਲਾਹ ਤਾਲਾ ਨੂੰ, ਉਸ ਵਾਹਿਗੁਰੂ ਨੂੰ, ਉਸ ਰਾਮ ਨੂੰ ਕਿਵੇਂ ਪਾਇਆ ਜਾ ਸਕਦਾ? ਅਰਦਾਸਾਂ ਬਹੁਤ ਹੋ ਰਹੀਆਂ, ਗੁਰਬਾਣੀ ਬਹੁਤ ਪੜ੍ਹੀ ਜਾ ਰਹੀ ਹੈ, ਨਮਾਜ਼ਾਂ ਬਹੁਤ ਹੋ ਰਹੀਆਂ, ਪਰ ਰਾਸਤਾ ਰਾਸਤਾ ਕਿਹੜਾ ਮੇਨ? ਡਾਕਟਰ ਸਾਹਿਬ, ਤੁਸੀਂ ਬਹੁਤ ਬਰੀਕੀ ਨਾਲ ਸਭ ਕੁਝ ਪੜ੍ਹਿਆ ਹੈ।
ਬਹੁਤ ਅੱਛੀ ਉਹਨੇ ਗੱਲ ਕੀਤੀ ਹੈ। ਦੇਖੋ, ਗੁਰੂ ਗ੍ਰੰਥ ਸਾਹਿਬ ਨੂੰ ਤਾਂ ਮੰਨਦੇ ਆ, ਪਰ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਮੰਨਦੇ। ਕੁਰਾਨ ਨੂੰ ਮੰਨਦੇ ਆ, ਪਰ ਕੁਰਾਨ ਦੀ ਨਹੀਂ ਮੰਨਦੇ। ਵੇਦਾਂ ਨੂੰ, ਗੀਤਾ ਨੂੰ ਮੰਨਦੇ, ਪਰ ਗੀਤਾ ਦੀ ਨਹੀਂ ਮੰਨਦੇ। ਇੱਕ ਬੰਦਾ ਆਪਣੇ ਪਿਤਾ ਨੂੰ ਤਾਂ ਮੰਨਦਾ ਹੈ, ਪਰ ਪਿਤਾ ਦੀ ਨਹੀਂ ਮੰਨਦਾ, ਤਾਂ ਉਹ ਅਵਿਗਿਆਕਾਰੀ ਕਹਿਲਾਊਗਾ। ਬਲਕਿ ਜਦੋਂ ਆਪਣੇ ਪਿਤਾ ਦੀ ਨਹੀਂ ਨਹੀਂ ਮੰਨਦਾ, ਉਹਦੇ ਕਹੇ ਤੇ ਨਹੀਂ ਚੱਲਦਾ, ਤਾਂ ਕਈ ਵਾਰੀ ਅਜਿਹਾ ਪਿਤਾ ਆਪਣੇ ਅਜਿਹੇ ਪੁੱਤਰ ਨੂੰ ਆਪਣੀ ਜਾਇਦਾਦ ਚੋਂ ਬੇਦਖਲ ਕਰ ਦਿੰਦਾ ਹੈ। ਧਰਮ ਕੀ ਹੈ? ਇੱਕ ਰੱਬ 'ਚ ਆਸਥਾ ਰੱਖਣਾ ਤੇ ਉਹਦੀ ਖਲਕਤ ਨੂੰ ਪਿਆਰ ਕਰਨਾ, ਉਹਦੀ ਖਲਕਤ ਨਾਲ, ਇਨਸਾਨੀਅਤ ਨਾਲ ਪ੍ਰੇਮ ਕਰਨਾ। ਜਿਹੜਾ ਪੂਜਾ ਪਾਠ ਜਿਹੜਾ ਅਸੀਂ ਕਰਦੇ ਹਾਂ, ਇਹ ਅਸਲ 'ਚ ਇਹ ਔਰ ਇਨਸਾਨੀਅਤ ਨੂੰ ਪਿਆਰ ਕਰਨਾ ਇੱਕ ਹੀ ਸੁੱਖ ਸਿੱਕ- ਸਿੱਕੇ ਦੇ ਦੋ ਰੁੱਖ ਨੇ। ਅਗਰ ਬੰਦੇ ਜਿਹੜੀ ਮੈਂ ਕਹੂੰਗਾ ਪੂਜਾ ਪਾਠ ਜਿਹੜੀ ਹੈ, ਜਿਹੜੀ ਬਾਤ ਕਰਦੇ ਹਾਂ, ਇਹਦਾ ਜਿਹੜਾ ਐਕਸਟ੍ਰੈਕਟ ਹੈ, ਨਿਚੋੜ ਹੈ, ਅਰਕ ਹੈ, ਉਹ ਇੱਕ ਅੱਛਾ ਇਨਸਾਨ ਬਣਨਾ ਹੈ। ਅਗਰ ਉਹ ਨਹੀਂ ਬਣਦਾ ਤਾਂ ਉਹਦੀ ਪੂਜਾ ਪਾਠ ਹੈ ਹੀ ਨਹੀਂ। ਠੀਕ ਹੈ ਨੀ? ਅੱਛਾ ਇਨਸਾਨ ਬਣਨਾ, ਇੱਕ ਗੁੱਡ ਕਰੈਕਟਰ ਇਨਸਾਨ ਬਣਨਾ। ਤੇ ਅਸੀਂ ਪੜ੍ਹਦੇ ਹਾਂ ਧਰਮਾਂ ਨੂੰ, ਕਰਦੇ ਹਾਂ, ਲੇਕਿਨ ਉਹਨੂੰ ਵਿਚਾਰਦੇ ਨਹੀਂ ਹੈਗੇ। ਪੜ੍ਹ ਕੇ ਜੇ ਵਿਚਾਰਾਂਗੇ ਨਹੀਂ ਤੇ ਉਹਦਾ ਫਾਇਦਾ ਕੀ ਹੋਊਗਾ? ਠੀਕ ਹੈ ਨੀ? ਅੱਜ ਜਿਹੜੀ ਪ੍ਰੋਬਲਮ ਸਭ ਤੋਂ ਬੜੀ ਇਹੀ ਹੈ ਕਿ ਅਸੀਂ ਗੁਰਬਾਣੀ ਨੂੰ ਪੜ੍ਹਦੇ ਹਾਂ, ਵਿਚਾਰਦੇ ਨਹੀਂ। ਬਲਕਿ ਤੇ ਆਪਾਂ ਅਖੰਡ ਪਾਠ ਰੱਖਦੇ ਹਾਂ ਤੇ ਆਪਾਂ ਖਾਣ 'ਚ ਲੱਗੇ ਹੁੰਦੇ ਹਾਂ, ਭਾਈ ਜੀ ਉੱਥੇ ਪੜ੍ਹ ਰਿਹਾ ਹੁੰਦਾ, ਪਰ ਸਾਨੂੰ ਸੁਣਦੇ ਵੀ ਨਹੀਂ ਹੈਗੇ। ਤੇ ਜਦੋਂ ਉਹ ਫਿਰ ਜਦ ਸੁਣਦੇ ਨਹੀਂ, ਸਮਝਦੇ ਨਹੀਂ, ਤਾਂ ਉਹ ਚੱਲਾਂਗੇ, ਧਾਰਨਾ ਕੀ ਕਰਾਂਗੇ? ਪ੍ਰੋਬਲਮ ਇੱਥੇ ਹੈ। ਅਸੀਂ ਧਰਮਾਂ ਨੂੰ ਜਾਣਦੇ, ਅਸੀਂ ਪੈ- ਪੇਖ ਦੇ ਜਨਮ ਦੇ ਧਾਰਮਿਕ ਹਾਂ, ਚੁਆਇਸ ਦੇ ਧਰਮ ਨਹੀਂ ਕਹਾਂਗੇ। ਜਿਹੜੇ ਚੁਣ ਕੇ, ਸਮਝ ਕੇ ਧਰਮ ਨੂੰ ਪ੍ਰਵਾਨ ਕੀਤਾ ਹੋਵੇ, ਫਿਰ ਉਹ ਕਦੇ ਨਹੀਂ ਜਾਂਦਾ। ਜੇ ਉਹਨੂੰ ਪਤਾ ਹੋਊਗਾ ਵੀ ਜਿਸ ਤਰ੍ਹਾਂ ਆਪਾਂ ਕਿਸੇ ਮਾਲ 'ਚ ਜਾਂਦੇ ਹਾਂ, ਬੈਂਕ 'ਚ, ਉੱਥੇ ਸੀਸੀਟੀਵੀ ਕੈਮਰੇ ਲੱਗੇ ਹੁੰਦੇ ਨੇ, ਖਬਰਦਾਰ ਤੁਸੀਂ ਕੈਮਰੇ ਦੀ ਨਿਗਰਾਨੀ 'ਚੋਂ, ਅਸੀਂ ਬਚ ਜਾਂਦੇ ਹਾਂ, ਕੋਈ ਚੀਜ਼ ਨਹੀਂ ਚੱਕਦੇ, ਨਹੀਂ ਚੱਕਦੇ ਨਾ, ਵੀ ਕੈਮਰਾ ਸਾਨੂੰ ਦੇਖ ਰਿਹਾ ਕੋਈ। ਇਹ ਧਰਤੀ ਔਰ ਆਕਾਸ਼ ਉਹਦੇ ਸੀਸੀਟੀਵੀ ਕੈਮਰੇ ਨੇ। ਉਹਨੂੰ ਯਕੀਨ ਹੋਊਗਾ, ਉਹ ਫਿਰ ਅੰਡਰ ਟੇਬਲ, ਔਨ ਟੇਬਲ ਰਿਸ਼ਵਤ ਨਹੀਂ ਲਊਗਾ, ਉਹ ਕਿਸੇ ਦਾ ਹੱਕ ਨਹੀਂ ਮਾਰੂਗਾ, ਉਹ ਵਿਧਵਾ ਭਰਜਾਈ ਦਾ ਤੰਗ ਨਹੀਂ ਕਰੂਗਾ, ਉਹ ਯਤੀਮ ਭਤੀਜੇ ਦੀ ਜ਼ਮੀਨ ਨਹੀਂ ਦੱਬੂਗਾ, ਉਹ ਵੱਟ ਨਹੀਂ ਵੱਢੂਗਾ, ਉਹ ਦੁੱਧ 'ਚ ਪਾਣੀ ਨਹੀਂ ਮਿਲਾਊਗਾ, ਉਹ ਘੱਟ ਨਹੀਂ ਤੋਲੂਗਾ। ਉਹਨੂੰ ਪਤਾ ਮੈਨੂੰ ਦੇਖ ਰਿਹਾ, ਮੈਨੇ ਇਹਦਾ ਹਿਸਾਬ ਦੇਣਾ। ਅਸੀਂ ਧਰਮ ਦੇ ਸੋ ਕਾਲਡ ਧਾਰਮਿਕ ਹਾਂ, ਧਾਰਮਿਕ ਦੇ ਧਾਰਮਿਕ ਹਾਂ ਹੀ ਨਹੀਂ। ਮੈਂ ਇਹ ਜਿਹੜਾ ਸਾਰੀ ਜਿਹੜੀ ਚੀਜ਼ ਹੈ ਨਾ, ਧਰਮ ਤੋਂ ਦੂਰ ਹੋਣ ਦੀ ਵਜ੍ਹਾ ਹੈ, ਕਿਉਂਕਿ ਜਦੋਂ ਬੰਦਾ ਧਰਮ ਦਾ ਧਾਰਮਿਕ ਹੁੰਦਾ ਨਾ, ਉਹਦੇ ਹੱਥ ਬੰਨੇ ਹੁੰਦੇ ਨੇ। ਠੀਕ ਹੈ ਨਹੀਂ? ਜਦੋਂ ਉਹ ਧਰਮ ਦਾ ਧਾਰਮਿਕ ਨਹੀਂ ਹੈ, ਉਹਨੇ ਅਸਲ ਧਰਮ ਨੂੰ ਔਰ ਅਸੀਂ ਦੁਨੀਆ ਨੂੰ ਅਲੱਗ ਕਰ ਲਿਆ। ਦੇਖੋ, ਜਿਹੜਾ ਧਰਮ ਹੁੰਦਾ ਜਿਹੜਾ, ਉਹ ਪੂ- ਪੂਜਾ ਪਾਠ ਦਾ ਨਾਮ ਧਰਮ ਨਹੀਂ ਹੈ, ਬਲਕਿ ਤੁਹਾਡੀ ਚੌਵੀ ਘੰਟਿਆਂ ਦੀ ਜੀਵਨ ਤੁਹਾਡੇ ਜਿਵੇਂ ਕਿਵੇਂ ਗੁਜ਼ਾਰਨਾ ਹੈ, ਉਹਦਾ ਨਾਮ ਧਰਮ ਹੈ। ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਸਚਿਆਰ ਇਹਨੂੰ ਪ੍ਰਾਪਤ ਹੋਣ ਲਈ ਉਹਦੇ ਹੁਕਮਾਂ ਅਨੁਸਾਰ ਗੁਜ਼ਾਰਨਾ ਪਊ ਜੀਵਨ।
ਵਰਨਾ ਯਾਰ ਸਿੱਖ ਕਿਹਨੂੰ ਕਹਿੰਦੇ ਨੇ?
ਹੂੰ।
ਜਿਹੜਾ ਗੁਰਬਾਣੀ ਅੱਗੇ ਸਰੈਂਡਰ ਕਰਦਾ ਹੈ।
ਹੂੰ।
ਜੇ ਸਰੈਂਡਰ ਕਰਦਾ, ਫਿਰ ਉਹਦੀ ਆਪਣੀ ਮਰਜ਼ੀ ਕਿੱਥੇ ਰਹੀ?
ਹੂੰ।
ਫਿਰ ਉਹ ਸਿੱਖ ਨਹੀਂ ਹੈ। ਮੁਸਲਮਾਨ ਕਿਹਨੂੰ ਕਹਿੰਦੇ ਨੇ? ਸਬਮਿਸ਼ਨ ਟੂ ਗੋਡ, ਜਿਹਨੇ ਰੱਬ ਦੇ ਅੱਗੇ ਆਪਣੇ ਆਪ ਨੂੰ ਹਵਾਲੇ ਕਰਤਾ ਬਿਨਾਂ ਸ਼ਰਤ ਤੋਂ। ਤਾਂ ਫਿਰ ਜੇ ਉਹ ਉਹਦੇ ਹੁਕਮ ਨਹੀਂ ਚੱਲਦਾ, ਫਿਰ ਉਹ ਕਾਹਦਾ ਮੁਸਲਮਾਨ ਹੈ?
ਹੂੰ।
ਮੈਂ ਦੱਸਿਆ, ਅਸੀਂ ਪਹਿਰਾਵੇ ਦੇ ਹਾਂ, ਅਸੀਂ ਧਰਮ ਨੂੰ ਨਹੀਂ ਸਮਝਿਆ। ਸਾਨੂੰ ਲੋੜ ਹੈ ਅ, ਸਿੱਖਾਂ ਦੇ, ਮੈਂ ਕਹਿਣਾ ਹੁੰਦਾ ਵੀ ਗੁਰਬਾਣੀ ਨਾਲ ਜੋੜਿਆ ਜਾਵੇ, ਗੁਰੀ ਗੁਰਬਾਣੀ ਤੇ ਵਿਚਾਰ ਕੀਤਾ ਜਾਵੇ। ਮੁਸਲਮਾਨ ਨੂੰ ਕੁਰਾਨ ਨੂੰ ਜੋੜਿਆ ਜਾਵੇ, ਕੁਰਾਨ ਤੇ ਵਿਚਾਰ ਕੀਤਾ ਜਾਵੇ, ਉਹ ਸਿੱਖਿਆਵਾਂ ਦਿੱਤੀਆਂ ਜਾਣ। ਉਹ ਉਹਦੇ ਲਈ ਅੱਜ ਸਭ ਮਿਹਨਤ ਕਰਾਂਗੇ ਤਾਂ ਆਉਣ ਵਾਲੀ ਸਾਡੀ ਨਸਲਾਂ ਸਹੀ ਹੋਣਗੀਆਂ। ਵਰਨਾ ਜਿਵੇਂ ਅੱਜ ਤਾਂ ਮੋਬਾਈਲ ਨੇ ਲੈ ਲਿਆ ਹੈ ਨਾ, ਮੋਬਾਈਲ ਥੋੜਾ ਜਿਹਾ ਦੋਸਤ ਵੀ ਹੈ, ਦੁਸ਼ਮਣ ਵੀ ਹੈ, ਪਰ ਅੱਜ ਦੁਸ਼ਮਣ ਜ਼ਿਆਦਾ ਬਣ ਰਿਹਾ ਹੈ ਕਿ ਉਹਦੇ ਅੱਛੇ ਕੰਮ ਨੂੰ ਨਹੀਂ। ਦੇਖੋ, ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਨੇ। ਬਰਫ਼ ਹੈ, ਤੁਸੀਂ ਉਹਨੂੰ ਟੱਬ 'ਚ ਪਾ ਕੇ ਕਿਸੇ ਦੀ ਪਿਆਸ ਬੁਝਾ ਦਿਓ, ਨਹੀਂ ਫਿਰ ਉਹ ਚਿੱਕੜ ਕਰੂਗਾ।
ਹੂੰ। ਹੂੰ।
ਇਸ ਤਰ੍ਹਾਂ ਹੀ ਹਰ ਚੀਜ਼ ਹੈ। ਤੁਸੀਂ ਇਸ ਸਮੇਂ ਨੂੰ, ਇਸ ਨੌਲੇਜ ਨੂੰ ਅੱਛੇ ਪਾਸੇ ਵੀ ਲਾ ਸਕਦੇ ਹੋ, ਬੁਰੇ ਪਾਸੇ ਵੀ ਲਾ। ਤਲਵਾਰ ਹੈ, ਕਿਸੇ ਦੀ ਹਿਫਾਜ਼ਤ ਵਾਸਤੇ ਵੀ ਉੱਠ ਸਕਦੀ ਹੈ, ਤਲਵਾਰ ਕਿਸੇ ਨੂੰ ਲੁੱਟਣ ਵਾਸਤੇ ਵੀ ਉੱਠ ਸਕਦੀ ਹੈ।
ਹੂੰ। ਧਰਮ ਨਾਲ ਜੁੜ ਕੇ ਰਹਿ ਕੇ ਅੱਗੇ ਦੁਨੀਆ ਦੇ ਵਿੱਚ ਸਹੀ ਚੱਲ ਸਕਦਾ ਬੰਦਾ? ਨਹੀਂ, ਮ- ਸਮਾਂ ਕਿਹੋ ਜਿਹਾ ਆ- ਆਉਣ ਵਾਲਾ ਅੱਗੇ, ਅਗਰ ਟੁੱਟਦੇ ਆ ਇਸ ਤੋਂ?
ਦੇਖੋ, ਜੇ ਅਗਰ ਧਾਰਮਿਕ ਨਹੀਂ ਹੈ, ਧਰਮ ਤੋਂ ਬਗੈਰ ਤਾਂ ਜਿਹੜਾ ਇਨਸਾਨ ਉਹ ਜਾਨਵਰ ਬਣ ਜਾਂਦਾ ਹੈ, ਉਹਨੂੰ ਕੌਣ ਦੱਸੂਗਾ? ਧਰਮ ਉਹਨੂੰ ਹੱਦਾਂ 'ਚ ਬੰਨ੍ਹਦਾ ਹੈ।
ਹੂੰ।
ਉਹਨੂੰ ਦੱਸਦਾ ਵੀ ਤੇਰੇ ਇੱਥੇ ਤੱਕ ਤੇਰੀ ਲਿਮਿਟ ਰਹੀ, ਤੂੰ ਬਾਹਰ ਨਹੀਂ ਜਾ ਸਕਦਾ ਤੂੰ। ਜਦੋਂ ਲਿਮਿਟ ਨਹੀਂ ਹੈ, ਕੁੱਤਾ ਹੈ, ਉਹਨੂੰ ਕੋਈ ਜਿੱਥੇ ਮਰਜ਼ੀ ਜਾਵੇ, ਜੋ ਮਰਜ਼ੀ ਕਰੇ। ਜੇ ਇਨਸਾਨ ਨੂੰ ਕੋਈ ਰੋਕਣ ਵਾਲਾ ਨਹੀਂ ਹੈ, ਧਰਮ ਉਹਨੂੰ ਰੋਕਦਾ ਹੈ, ਉਹਦੇ ਦਿਲ ਤੋਂ ਰੋਕਦਾ ਹੈ। ਦੇਖੋ, ਦੁਨੀਆ ਦੀ ਜਿਹੜੀ ਉਹ- ਉਹ ਪੁਲਿਸ ਹੈ, ਉਹ ਤਾਂ ਬੰਦਾ ਡਰਦਾ ਕਰਦਾ ਹੈ। ਜਦੋਂ ਧਰਮ ਦਾ ਡਰ ਹੁੰਦਾ, ਉਹਦੇ ਅੰਦਰੋਂ ਡਰ ਹੁੰਦਾ ਹੈ। ਅੰਦਰੋਂ ਡਰ ਕੇ ਹੀ ਬੰਦਾ ਬੁਰਾਈ ਤੋਂ ਬਚ ਸਕਦਾ ਹੈ। ਅੰਦਰੋਂ ਡਰ ਕੇ ਹੀ ਕਿਸ ਤੋਂ ਰਿਸ਼ਵਤ ਨਹੀਂ ਲਊਗਾ, ਅੰਦਰੋਂ ਡਰ ਕੇ ਦੁੱਧ 'ਚ ਪਾਣੀ ਮਿਲਾਊ, ਚਾਹੇ ਉਹਨੂੰ ਦੇਖ ਨਹੀਂ ਰਿਹਾ ਹੁੰਦਾ। ਅੰਦਰੋਂ ਡਰ ਕੇ ਹੀ ਕਿਸੇ ਧੀ ਹਾਂ, ਅੰਦਰੋਂ ਡਰ ਕੇ ਹੀ ਉਹ ਕਿਸੇ ਧੀ ਭੈਣ ਨੂੰ ਦੇਖੂਗਾ ਨਹੀਂ, ਉਹ ਮਾੜੀ ਨਜ਼ਰ ਨਾਲ ਨਹੀਂ ਦੇਖੂ, ਉਹਨੂੰ ਪਤਾ ਹੈ ਮੈਨੂੰ ਰੱਬ ਦੇਖ ਰਿਹਾ ਹੈ ਨਾ।
ਪਤਾ ਰੱਬ ਦੇ ਕੈਮਰੇ ਲੱਗੇ ਹੋਏ ਨੇ।
ਇਹ।